ਹੇ ਧੰਨ ਗੁਰੂ ਤੇਗ ਬਹਾਦਰ ਜੀ, ਤੁਹਾਥੋਂ ਲੱਖਾਂ ਵਾਰ ਸਦਕੇ ਜਾਈਏ, ਲੱਖਾਂ ਵਾਰ ਤੁਹਾਥੋਂ ਬਲਿਹਾਰੇ ਜਾਈਏ। ਹੇ ਗੁਰੂ ਤੇਗ ਬਹਾਦਰ ਜੀ, ਸੰਸਾਰ ਦੇ ਭਲੇ ਵਾਸਤੇ ਤੁਸੀਂ ਆਪਣੇ ਸੀਸ ਦਾ ਬਲੀਦਾਨ ਦੇ ਦਿੱਤਾ। ਕਾਜ਼ੀ ਸਤਿਗੁਰੂ ਜੀ ਦੇ ਕੋਲ ਆਉਂਦਾ ਹੈ, ਹੇ ਗੁਰੂ ਤੇਗ ਬਹਾਦਰ ਜੀ, ਮੈਂ ਤਿੰਨ ਕੱਕੇ ਤੁਹਾਡੇ ਵਾਸਤੇ ਲੈ ਕੇ ਆਇਆ। ਪਹਿਲਾ ਕੱਕਾ ਇਹ ਹੈ, ਤੁਸੀਂ ਕਲਮਾ ਇਹ ਕੁਰਾਨ ਪੜ੍ਹ ਲਵੋ। ਸਤਿਗੁਰੂ ਜੀ ਕਹਿੰਦੇ ਇਹ ਨਹੀਂ ਹੋ ਸਕਦਾ। ਸਤਿਗੁਰੂ ਇਹ ਕਿਉਂ ਨਹੀਂ ਹੋ ਸਕਦਾ? ਸਤਿਗੁਰੂ ਜੀ ਕਹਿੰਦੇ ਜੇ ਮੈਂ ਤੇਰਾ ਪਹਿਲਾ ਕੱਕਾ ਪ੍ਰਵਾਨ ਕਰ ਲਵਾਂ, ਭਾਵ ਕਲਮਾ ਇਹ ਕੁਰਾਨ ਪੜ੍ਹ ਲਵਾਂ ਨਾ, ਫਿਰ ਮੇਰੇ ਧਰਮ ਦੀ ਸਰੀਰਕ ਮੌਤ ਹੋ ਜਾਵੇਗੀ। ਕਾਜੀ ਆਖਣ ਲੱਗਾ, ਸਤਿਗੁਰੂ ਫਿਰ ਦੂਸਰਾ ਕੱਕਾ ਪ੍ਰਵਾਨ ਕਰ ਲਵੋ, ਭਾਵੇਂ ਕੋਈ ਕਰਾਮਾਤ ਵਿਖਾ ਦਿਓ। ਸਤਿਗੁਰੂ ਜੀ ਕਹਿੰਦੇ ਇਹ ਵੀ ਮੈਨੂੰ ਪ੍ਰਵਾਨ ਨਹੀਂ। ਜੇ ਤੇਰਾ ਮੈਂ ਦੂਸਰਾ ਕੱਕਾ ਪ੍ਰਵਾਨ ਕਰਾਂ ਨਾ, ਕੋਈ ਕਰਾਮਾਤ ਵਿਖਾਵਾਂ, ਇਹਦੇ ਨਾਲ ਮੇਰੇ ਧਰਮ ਦੀ ਆਤਮਿਕ ਮੌਤ ਹੋ ਜਾਵੇਗੀ। ਫਿਰ ਸਤਿਗੁਰੂ ਜੀ ਤੀਸਰੇ ਕੱਕੇ ਲਈ ਫਿਰ ਤਿਆਰ ਹੋ ਜਾਵੋ, ਤੁਹਾਨੂੰ ਫਿਰ ਤੀਸਰਾ ਕੱਕਾ ਪ੍ਰਵਾਨ ਕਰਨਾ ਪਵੇਗਾ। ਤੀਸਰਾ ਕੱਕਾ ਹੈ, ਫਿਰ ਕਤਲ ਹੋਣ ਲਈ ਤਿਆਰ ਹੋ ਜਾਵੋ। ਉਸ ਵੇਲੇ ਗੁਰੂ ਤੇਗ ਬਹਾਦਰ ਜੀ ਆਖਣ ਲੱਗੇ, ਕਾਜੀ ਮੈਨੂੰ ਤੇਰਾ ਤੀਸਰਾ ਕੱਕਾ ਪ੍ਰਵਾਨ ਹੈ, ਉਹ ਤੇਰੇ ਲਈ ਤਾਂ ਕਤਲ ਹੈ, ਪਰ ਮੇਰੀ ਉਮਤ ਵਾਸਤੇ ਉਹ ਸ਼ਹਾਦਤ ਹੈ। ਇਸ ਨਾਲ ਮੇਰੀ ਉਮਤ ਦੇ ਸਰੀਰ ਅਤੇ ਰੂਹ ਨੂੰ ਬਲ ਮਿਲੇਗਾ, ਸਰੀਰ ਅਤੇ ਰੂਹ ਨੂੰ ਬਲ ਮਿਲੇਗਾ।